ਮੇਰਾ ਨਾਮ ਜੀ ਵਿੱਕੀ ਕੌਰ ਹੈ। ਅਸੀਂ ਸਰਕਾਰੀ ਸਕੂਲ ਦੇ ਵਿਦਿਆਰਥੀ ਹਾਂ। ਅਸੀਂ ਦੋ ਤਿੰਨ ਸਾਲਾਂ ਤੋਂ ਪਿਛਲੇ ਤੋਂ ਗੇਮ ਖੇਡਦੇ ਆਂਗੇ। ਸਰ, ਸਾਡੇ ਪਿੰਡ ਤੋਂ ਪਹਿਲਾਂ ਤੋਂ ਕੁੜੀਆਂ ਖੇਡਦੀਆਂ ਸੀ, ਅਸੀਂ ਉਹਨਾਂ ਨੂੰ ਦੇਖ ਕੇ ਲੱਗੇ ਸੀ, ਇਸ ਕਰਕੇ ਸਾਡੇ ਕੋਚ ਵੀ ਹੈਗੇ ਨੇ ਜੀ ਪੈਟਾ ਬਾਈ ਜੀ। ਉਹ ਵੈਸੇ ਸਾਡੇ ਨਾਲ ਵੀ ਹੈਗੀਆਂ ਨੇ ਜੀ, ਸਟੇਟ ਤੱਕ ਗਈਆਂ ਵੀ ਨੇ, ਅੱਗੇ ਵੀ ਜਾਣਾ ਜੀ ਉਹਨਾਂ ਨੇ ਹਲੇ ਜੀ। ਸ਼ਾਮ ਨੂੰ ਜੀ ਚਾਰ ਵਜੇ ਗਰਾਊਂਡ ਜਾਂਦੇ ਹਾਂ, ਛੇ ਵਜੇ ਆਉਂਦੇ ਹਾਂ ਜੀ। ਕੁੜੀਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਖੇਡਣਾ ਚਾਹੀਦਾ ਜੀ, ਮੁੰਡਿਆਂ ਦੀ ਤਰ੍ਹਾਂ ਅੱਗੇ ਆਉਣਾ ਚਾਹੀਦਾ ਜੀ। ਮਾਪਿਆਂ ਨੂੰ ਵੀ ਯਾਰ ਵੀ ਆਉਣਾ ਆਉਣ ਦੇਣਾ ਚਾਹੀਦਾ ਜੀ ਕੁੜੀਆਂ ਨੂੰ, ਕੁੜੀਆਂ ਵੀ ਅੱਗੇ ਵਧਣ ਜੀ ਮੁੰਡਿਆਂ ਦੀ ਤਰ੍ਹਾਂ।
ਨਾਮ ਆਕਾਸ਼ਦੀਪ ਕੌਰ ਹੈ ਜੀ, ਪਿੰਡ ਦੇ ਹੈ ਜੀ ਮੇਰੇ ਗਾਟ ਵਾਲੀ ਦੇ ਜੀ, ਅਤੇ ਸਕੂਲ 'ਚ Khalsa senior secondary school Khalsa ਜੀ, ਤਲਵੰਡੀ ਸਾਬੋ। ਅਤੇ ਇੱਥੇ ਅਸੀਂ ਭੁੱਚੋ ਕਲਾਂ ਖੇਡਣ ਆਏ ਹਾਂ ਜੀ, ਕਬੱਡੀ ਚੈਂਪੀਅਨਸ਼ਿਪ ਜੀ। ਸਾਨੂੰ ਚਾਰ ਤੀਸਰੀ ਕਲਾਸ ਤੋਂ ਲੱਗੇ ਸੀ ਜੀ।
ਤੀਸਰੀ ਕਲਾਸ ਤੋਂ।
ਪਹਿਲਾਂ ਤਾਂ ਨੈਸ਼ਨਲ ਖੇਡਦੇ ਸੀ ਸੀ ਅਤੇ ਹੁਣ ਦੋ ਸਾਲ ਹੋ ਗਏ ਜੀ ਸਰਕਲ ਖੇਡਦੇ ਆ ਜੀ। ਪ੍ਰੈਕਟਿਸ ਜ਼ਰੂਰੀ ਹੈ ਜੀ। ਰ- ਰੋਜ਼ਾਨਾ ਤਾਂ ਵੈਸੇ ਜਾਂਦੇ ਨਹੀਂ ਜੀ, ਟਾਈਮ ਨਹੀਂ ਲੱਗਦਾ ਹੈਗਾ। ਵੈਸੇ ਬਾਗ ਵੀ ਜਾਂਦੇ ਹਾਂ ਜੋ ਟਾਈਮ ਹੁੰਦਾ ਗਾ ਜੀ।
ਦੇ ਫੁੱਲ ਮੰਮੀ ਪਾਪਾ ਸਾਰੇ ਸਪੋਰਟ ਕਰਦੇ ਆ ਵੀ ਗੇਮ ਕਰੋ।
ਹਾਂਜੀ।
ਮੇਰਾ ਵੀ ਆਪਦਾ ਵੀ ਸਾਡਾ ਮਨ ਹੈਗਾ ਵੀ ਅਸੀਂ ਗੇਮ ਕਰੀਏ।
ਹਾਂਜੀ।
ਫਿਰ ਜਦੋਂ ਉੱਪਰੋਂ ਸਪੋਰਟ ਮਿਲਦੀ ਆ, ਫਿਰ ਅੱਗੇ ਵੱਧ ਕਰਦਾ, ਫਿਰ ਵੀ ਮਿਹਨਤ ਕਰਨੀ ਪੈਂਦੀ ਆ। ਮਿਹਨਤ ਜੀਅ ਕਰਦਾ ਵੀ ਹਾਂ, ਮੰਮੀ ਡੈਡੀ ਸਪੋਰਟ ਕਰ ਰਹੇ ਆ, ਵੀ ਮਿਹਨਤ ਵੀ ਕਰੀਏ ਅੱਗੇ। ਅਸੀਂ ਸਰ ਜਦੋਂ ਅਸੀਂ ਆਪਦੇ ਪਿੰਡ ਪੜ੍ਹਦੇ ਸੀ ਗਾਟ ਵਾਲੀ, ਉਦੋਂ ਸਾਡੇ ਟੀਚਰ ਸੀਗੇ ਫਿਜ਼ੀਕਲ ਟੀਚਰ ਸੁਖਦੇਵ ਸਰ, ਉਹਨਾਂ ਨੇ ਸਾਨੂੰ ਟ੍ਰੇਨ ਕੀਤਾ ਸੀਗਾ। ਮੈਂ, ਮੇਰੀ ਵੱਡੀ ਭੈਣ, ਮੇਰੀਆਂ ਵੱਡੀਆਂ ਭੈਣਾਂ ਨੇ ਜੀ ਤਿੰਨ, ਉਹ ਤਿੰਨੇ ਖੇਡਦੀਆਂ ਸੀ। ਮੈਂ ਉਹਨਾਂ ਨੂੰ ਦੇਖ ਕੇ ਐਕਸਪਾਇਰ ਹੋਈ ਸੀ ਵੀ ਮਤਲਬ ਉਹ ਖੇਡਣ, ਮੈਂ ਵੀ ਖੇਡਾਂ। ਮੈਂ ਛੋਟੀ ਜਿਹੀ ਹੁੰਦੀ ਸੀ ਜਦੋਂ ਮੈਂ ਉਹਨਾਂ ਨਾਲ ਖੇਡਣ ਲੱਗ ਗਈ ਸੀ। ਫਿਰ ਜਦੋਂ ਮੈਂ ਖੇਡਣ ਲੱਗੀ, ਫਿਰ ਸਾਡੇ ਪੀ ਟੀ ਸਰ ਸੀ ਜਿਹੜੇ, ਉਹਨਾਂ ਨੇ ਸਾਨੂੰ ਟ੍ਰੇਨ ਕੀਤਾ ਵਧੀਆ। ਨੈਸ਼ਨਲ ਕਬੱਡੀ 'ਚ ਸਾਡੀਆਂ ਪੁਜ਼ੀਸ਼ਨਾਂ ਆਉਂਦੀਆਂ ਰਹੀਆਂ, ਅਸੀਂ ਸਟੇਟ ਲੈਵਲ ਖੇਡ ਕੇ ਆਉਂਦੇ ਰਹੇ। ਸਾਡੀ ਆਕਾਸ਼ਦੀਪ ਕੌਰ ਆ ਜਿਹੜੀ ਜੀ, ਇਹ ਨੈਸ਼ਨਲ ਦੀ ਨੈਸ਼ਨਲ ਪਲੇਅਰ ਰਹੀ ਹੈ ਸਾਡੇ ਸਕੂਲ 'ਚ, ਅਤੇ ਉਹਨਾਂ ਨੇ ਸਾਨੂੰ ਵਧੀਆ ਟ੍ਰੇਨ ਕੀਤਾ।
ਨੈਸ਼ਨਲ ਵੀ ਖੇਡੇ ਜੀ।
ਉਹਨਾਂ ਦੀ ਬਦੌਲਤ ਹੀ ਅਸੀਂ ਇੱਥੇ ਅੱਜ ਖੜ੍ਹੇ ਹਾਂ। ਅੱਜ ਕੱਲ੍ਹ ਤਾਂ ਜੀ ਦੇਖੋ, ਮੁੰਡੇ ਵੀ ਬਰਾਬਰ ਨੇ, ਕੁੜੀਆਂ ਵੀ ਬਰਾਬਰ ਨੇ, ਕੋਈ ਨਹੀਂ ਘੱਟ ਹੈਗਾ, ਕਿਉਂਕਿ ਅੱਜ ਕੱਲ੍ਹ ਤਾਂ ਮੁੰਡਿਆਂ ਨਾਲੋਂ ਤਾਂ ਜ਼ਿਆਦਾ ਕੁੜੀਆਂ ਹੀ ਅੱਗੇ ਜਾ ਰਹੀਆਂ ਨੇ। ਉਹਨਾਂ ਨੂੰ ਤਾਂ ਮੈਸੇਜ ਇਹੀ ਦੇਣਾ ਚਾਹੂੰਗਾ ਵੀ ਅੱਗੇ ਵਧੋ, ਖੇਡੋ ਅਤੇ ਆਪਦੀ ਸਿਹਤ ਵਧੀਆ ਬਣਾਓ ਅਤੇ ਬਸ ਗਰਾਊਂਡਾਂ ਨਾਲ ਜੁੜੇ ਰਹੋ। ਅੱਜ ਕੱਲ੍ਹ ਕਿਉਂਕਿ ਕੁੜੀਆਂ ਦੀ ਕਬੱਡੀ ਅਲੋਪ ਹੋ ਰਹੀ ਹੈ, ਕੁੜੀਆਂ ਅੱਗੇ ਨਹੀਂ ਆ ਰਹੀਆਂ ਖੇਡਣ ਲਈ। ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਬਸ ਵੀ ਗਰਾਊਂਡ ਨਾਲ ਜੁੜੋ, ਵਧੀਆ ਗਰਾਊਂਡ ਨਾਲ ਪਿਆਰ ਕਰੋ, ਖੇਡੋ ਬਸ ਆਪਦਾ। ਨਸ਼ਾ ਤਾਂ ਜੀ ਦੇਖੋ ਆਪਾਂ ਤਾਂ ਅਸੀਂ ਰੋਕ ਨਹੀਂ ਸਕਦੇ ਅਸੀਂ, ਪਰ ਅਗਲਿਆਂ ਨੂੰ ਪ੍ਰੇਰਿਤ ਕਰ ਸਕਦੇ ਹਾਂ ਵੀ ਹਾਂ, ਤੁਸੀਂ ਨਸ਼ਾ ਛੱਡੋ, ਵੀ ਇਹ ਚੀਜ਼ ਨਾਲੋਂ ਟੁੱਟੋ ਅਤੇ ਗਰਾਊਂਡ ਨਾਲ ਜੁੜੋ, ਕਿਉਂਕਿ ਜੇ ਬੰਦਾ ਗਰਾਊਂਡ ਨਾਲ ਜੁੜਿਆ ਰਹਿੰਦਾ ਗਾ, ਉਹ ਨਸ਼ਿਆਂ ਤੋਂ ਦੂਰ ਰਹਿੰਦਾ, ਕਾਫੀ ਹੱਦ ਤੱਕ ਨਸ਼ਿਆਂ ਤੋਂ ਦੂਰ ਰਹਿੰਦਾ।
ਬਸ ਇੱਦਾਂ ਹੀ ਹੈ ਕਿ ਮਿਹਨਤ ਮੁਹਨਤ ਕਰਿਆ ਕਰਨ ਅਤੇ ਆਪਦਾ ਵਧੀਆ ਖੁਰਾਕ ਖਰੂਕ ਖਾ ਕੇ ਹੋਰ ਬਸ। ਹੂੰ ਟੂਰਨਾਮੈਂਟ ਤਾਂ ਜੀ ਬਹੁਤ ਜ਼ਿਆਦਾ ਖੇਡਿਆ, ਹੁਣ ਯਾਦ ਨਹੀਂ ਉਹ ਕਿ ਜਿਵੇਂ ਸੀਜ਼ਨ 'ਚ ਸੌ ਸੌ ਮੈਚ ਖੇਡ ਜਾਂਦੇ ਸੀਗੇ ਜੀ।
ਵਿਦੇਸ਼ਾਂ 'ਚ ਵੀ ਖੇਡੇ ਹੋ, ਪੰਜਾਬ ਦੀ ਧਰਤੀ ਤੇ ਵੀ ਖੇਡੇ ਹੋ, ਕਿੰਨਾ ਕੁ ਫਰਕ ਲੱਗਦਾ ਵਿਦੇਸ਼ਾਂ ਤੇ ਪੰਜਾਬ ਦੇ ਵਿੱਚ?
ਹੈਗਾ ਥੋੜਾ ਫਰਕ ਤਾਂ ਹੈਗਾ ਜੀ, ਉੱਥੇ ਘਾਹ ਘੂਹ ਤੇ ਹੁੰਦੀ ਹੈ ਕਬੱਡੀ, ਇੱਥੇ ਆਪਣੇ ਰੇਤੇ ਵਾਲੇ ਗਰਾਊਂਡਾਂ 'ਚ ਹੁੰਦੀ ਹੈ। ਕਿ ਬਾਹਲਾ ਨਹੀਂ ਗਾ ਉੱਦਾਂ, ਜਿਹੜਾ ਬੰਦਾ ਖੇਡਦਾ ਉਹ ਤਾਂ ਉਵੇਂ ਹੀ ਹੋ ਜਾਂਦਾ ਜੀ।
ਨੌਜਵਾਨਾਂ ਨੂੰ ਕੀ ਅਪੀਲ ਕਰੋਗੇ ਖੇਡਾਂ ਨਾਲ ਜੁੜਨ ਲਈ?
ਕਿ ਵਧੀਆ ਨੌਜਵਾਨਾਂ ਨੂੰ ਕੀ ਇਹੀ ਹੈ ਕਿ ਉਹਦੀ ਚੰਗੀ ਮਿਹਨਤ ਕਰਨਗੇ ਤੇ ਖੇਡਣਗੇ ਆਪਦਾ, ਤੇ ਹੋਰ ਮਾੜੇ ਚੰਗੇ ਕੰਮਾਂ ਤੋਂ ਬਚ ਜਾਂਦਾ ਬੰਦਾ, ਤੇ ਆਪਦਾ ਵਧੀਆ ਖੁਰਾਕ ਖਰੂਕ ਖਾਣ ਜੀ, ਜਿਹੜੀ ਆਪਣੇ ਘਰਾਂ 'ਚ ਹੁੰਦੀ ਹੈ ਰੈਗੂਲਰ, ਉਹੀ ਹੈ।
ਰਾਤ ਕਰਾਈਏ।
ਹੈ ਵੱਡੀ ਮਿਹਨਤ ਲਾਉਂਦਾ ਬਾਈ ਸਾਡਾ ਜੱਗਾ ਕਹਿੰਦੇ ਚੌਕੇ ਪਿੰਡ ਵਾਲਾ ਹੈ, ਵੱਡੀ ਦੇਣ ਹੈ ਕਹਿੰਦੇ ਕਬੱਡੀ ਨੂੰ। ਚੌਕਿਆਂ ਵਾਲੇ ਮੁੰਡੇ ਆ ਗਏ ਨੇ, ਪਰ ਸਾਹਮਣੇ ਪਹਿਲੀ ਤੇ ਕਮਾਲ ਕਰ ਗਿਆ ਮੁੰਡਾ, ਕਹਿੰਦਾ ਹੱਕ ਪਿੱਛੇ ਮਿੱਤਰਾਂ ਦੀ ਪੁੱਛ ਦਾ ਸਵਾਲ ਹੈ। ਅਗਲੀ ਕਬੱਡੀ ਢਾਂਗਰੇ ਤੂੰ ਵੀ ਚੱਕੀ ਮਾੜਾ ਜਿਹਾ ਮਾਈਕ।
ਚਰਚੇ ਧੰਨ ਜੋਰ ਜਮਾਨਾ ਦਾ ਲੈ ਜਾਣਾ ਭਰਿਆ ਮੇਲਾ ਲੁੱਟ ਕੇ। ਯਾਰੀ ਹੈ ਕਿਨੇ ਫੱਟੇ ਦੇ ਲੱਗੀ ਲੱਖੂ ਦੇ ਨਾਲ ਦੀਪੂ ਭਰਾ ਦੀ ਵੱਡਾ ਕਿਨੇ ਸਤਿਕਾਰ ਕਰਦੇ ਵਾਲਾ ਦੀਪੂ ਸਿੰਘ, ਤੇਰਾ ਯਾਰ ਮੁੰਡਾ ਕਿਨੇ ਕੈਨੇਡਾ ਵਾਲਾ ਹੋਇਆ। ਪਰਦੇਸੀ ਵੀਰ, ਪਰਦੇਸੀ ਬਸਣ ਵਾਲੇ, ਮੁੜ ਕੇ ਪਤਨੀ ਦੇ ਪਾਲੇ, ਹਰ ਚੇਤੇ ਆਪਣੀ ਥਾਂ ਰੱਖਣੀ, ਮਿੱਟੀ ਆਪਣੀ ਭੁੱਲਿਓ ਨਾ, ਇੱਕ ਚੇਤੇ ਆਪਣੀ ਮਾਂ ਰੱਖਣੀ। ਉਧਰਲੇ ਪਾਸੇ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਨਾਜ਼ਰ ਕਿਹਨੇ ਕਰ ਰਿਹਾ ਹੋਇਆ, ਉਧਰਲੇ ਪਾਸੇ ਮਾਰ ਧੱਕਾ ਘਰੋਂ ਬਾਹਰ ਕਰ ਦਿੱਤਾ। ਨੰਬਰ ਕਿਹੜੇ ਚੌਕੇ ਟੀਮ ਦਾ
ਵੱਡਾ ਅੰਕ ਆਉਂਦਾ ਸੇਮਿਆਂ ਵਾਲਾ, ਅੰਕ ਸੇਮਿਆਂ ਵਾਲਾ ਆਪਣੀ ਟੀਮ ਦੇ ਹਿੱਸੇ ਜੁੜ ਗਿਆ। ਇਹ ਚੌਕਿਆਂ ਦੀ ਟੀਮ ਦਾ ਗੱਭਰੂ ਕੱਲਾ ਹੀ ਖੇਡਦਾ ਹੈ, ਕੱਲਾ ਹੀ ਜੱਫੇ ਲਾਈ ਆਉਂਦਾ ਤੇ ਕੱਲਾ ਹੀ ਰੇਡਾਂ ਪਾਈ ਆਉਂਦਾ ਚੌਕਿਆਂ ਵਾਲਾ। ਅੱਗੇ ਨੂੰ ਵਾਧਾ ਹੋਇਆ ਮੇਰੇ ਮਿੱਤਰੋ, ਬਹੁਤ ਵੱਡਾ ਧੰਨਵਾਦ ਹੈ ਸਾਰੇ ਵੀਰਾਂ ਦਾ, ਕਮੇਟੀ ਦਾ ਵੱਡਾ ਧੰਨਵਾਦ ਹੈ। ਚੌਕਿਆਂ ਵਾਲਾ ਅੰਕ ਚੌਕਿਆਂ ਦੀ ਟੀਮ ਦੇ ਹਿੱਸੇ ਜੁੜ ਚੁੱਕਿਆ ਹੈ। ਲਾ ਤਕੜਾ ਜੱਫਾ ਹੈ, ਮੁੰਡਾ ਅੰਕਾਂ ਦੀ ਟੀਮ ਦੇ ਹਿੱਸੇ ਜੁੜ ਚੁੱਕਿਆ। ਮੈਂ ਟੀਮਾਂ ਨੂੰ ਬੇਨਤੀ ਕਰਦਾ, ਚੱਕ ਬਖਤੋ ਸ਼ੋਕਾ ਪੁੱਛੋ ਕਲਾ।
ਆਓ ਜੀ, ਮੇਰੀ ਬੇਨਤੀ ਹੈ, ਚੱਕ ਵਕਤ ਤੇ ਨਾਲ ਹੀ ਭੁੱਚੋ ਕਲਾਂ ਦੀਆਂ ਟੀਮਾਂ ਆ ਜਾਣਗੀਆਂ। ਲਓ ਸਾਹਮਣੇ ਖਿਡਾਰੀ ਨੇ ਠੰਡੇ ਠਾਰ ਪਾਣੀ ਦੀ ਕਹਿੰਦੇ ਘੁੱਟ ਭਰੀ ਹੈ, ਬੱਤੀ ਦੰਦ ਇੱਕ ਬੁੱਲ ਤੇ ਇੱਕ ਜੀਭ ਕਿੱਲੀ ਕੀਤੀ ਤੇ ਵਿਰੋਧੀ ਦੇ ਜਿਹੜੇ ਕਹਿੰਦੇ ਰੇਡ ਪਾਉਣ ਦੇ ਲਈ ਖਿਡਾਰੀ ਕਹਿੰਦੇ ਆ ਵੜਿਆ। ਲਓ ਸਾਹਮਣੇ ਖਿਡਾਰੀ ਕਹਿੰਦੇ ਦੋ ਮੇਰੇ ਮਿੱਤਰੋ ਤਿਆਰ ਦੇ ਸੀਮਾ ਕਲਾਂ ਪਿੰਡ ਕਹਿੰਦੇ ਗਵਾਂਢੀ ਨਗਰ ਹੈ। ਹਾਕੀ ਦੀ ਦੁਨੀਆ ਦੇ ਵਿੱਚ ਵੱਡਾ ਨਾਮ ਕਹਿੰਦੇ ਸੀਮਾ ਕਲਾਂ ਬਣਾ ਹੋਇਆ। ਚੋਟੀ ਦੀ ਗਰਾਊਂਡ ਦਿੱਤਾ ਕਹਿੰਦੇ ਸੀਮਾ ਕਲਾਂ ਦੇ ਵਿੱਚ, ਇੱਥੇ ਕਿਸੇ ਦਾ ਗਰਾਊਂਡ ਦੀ ਕਹਿੰਦੇ ਜਿੱਥੇ ਹਾਕੀ ਦਾ ਵੱਡਾ ਗਰਾਊਂਡ ਆ ਕਹਿੰਦੇ ਸੇਮੀ ਪਿੰਡ ਦੇ ਵਿੱਚ।
ਅਗਲੀ ਕਬੱਡੀ ਕਹਿੰਦੇ ਲਾਲ ਨਿੱਕਰ ਕਹਿੰਦੇ ਖੱਦੇ ਦੀ ਨਿਸ਼ਾਨੀ ਹੈ, ਪਰ ਠੰਡੇ ਵਾਲੀ ਕਹਿੰਦੇ ਸੱਤ ਰੇਲਾਂ ਰੁਕ ਰਹਿੰਦੀ ਹੈ। ਆਓ ਸਾਹਮਣੇ ਨੌਜਵਾਨ ਕਬੱਡੀ ਕਬੱਡੀ ਕਰਦਾ ਹੋਇਆ ਕਹਿੰਦੇ ਮੈਦਾਨ ਦੇ ਵਿੱਚ ਖਿਡਾਰੀ ਕਹਿੰਦੇ ਇੱਕ ਇਹ ਚੌਕੇ ਵਾਲਾ ਹਾਕੀ ਨਾਲ ਬੱਲਾ, ਸਾਡੀ ਖੇਡ ਹੈ ਕੱਲੇ ਨਾਲ ਕੱਲਾ। ਆਓ ਸਾਹਮਣੇ ਨੌਜਵਾਨ ਕਰਦਾ ਟਰਾਈ ਖੇਡ ਦੇ ਮੈਦਾਨ ਦੇ ਵਿੱਚ, ਹਮੇ ਦੂਰ ਕਰ ਗਿਆ ਕਮਾਲ, ਗੁੱਟ ਫੜਿਆ ਮਗਰੇ ਮਰ ਕਹਿੰਦੇ ਕੈਂਚੀ ਜਿਹੜੀ ਲਾ ਦਿੱਤੀ ਹੈ ਖੇਡ ਦੇ ਮੈਦਾਨ ਦੇ ਵਿੱਚ।
ਉਹ ਮੁੰਡਾ ਕੱਲਾ ਖੇਡਦਾ, ਕੱਲਾ ਹੀ ਜੱਫੇ ਲਾਈ ਆਉਂਦਾ, ਕੱਲਾ ਹੀ ਰੇਡਾਂ ਪਾਈ ਆਉਂਦਾ। ਇੱਕ ਵਾਰੀ ਤਾੜੀਆਂ ਆ ਮੁੰਡੇ ਦੇ ਨਾਂ ਤੇ ਮਾਰ ਦਈਏ। ਲਾ ਤਕੜਾ ਜੱਫਾ ਹੈ, ਅੰਕ ਚੌਕਿਆਂ ਦੀ ਟੀਮ ਦੇ ਸੇ ਜੁੜ ਗਿਆ। ਅਗਲੀ ਕਬੱਡੀ ਚੌਕਿਆਂ ਦੀ ਧਰਤੀ ਦਾ ਪਾਉਣ ਦੇ ਵਾਸਤੇ ਤਿਆਰ ਦੇ ਤਿਆਰ ਹੈ। ਪਿਛਲੇ ਦਿਨੇ ਮੇਲਾ ਹੋਇਆ ਚੌਕਿਆਂ ਦੇ ਵਿੱਚ, ਉੱਪਰ ਦੇ ਮੁਕਾਬਲੇ ਹੋਏ, ਗੋਪੀ ਫਰੰਦੀਪੁਰੀ ਦਾ ਪੁੱਜਿਆ, ਬਹੁਤ ਤਕੜੇ ਤਕੜੇ ਮੱਲ ਪੁੱਜੇ, ਬੁਲਟ ਖੀਰਾ ਵਾਲੀਆ ਪੁੱਜਿਆ, ਜੱਗੂ ਹੱਕ ਵਾਲੇ ਦਾ ਨਾਲ ਹੀ ਟੀਮ ਪੁੱਜੀ ਮੇਰੇ ਮਿੱਤਰੋ। ਕਾਕਾ ਸੇਖਾ ਹੈ, ਬਹੁਤ ਵੱਡਾ ਧੰਨਵਾਦ ਹੈ। ਤੇ ਪੁੱਜਣੀਆਂ ਉਹ ਇੱਥੇ ਵੀ ਹੈ, ਪੁੱਜਣੀਆਂ ਇੱਥੇ ਵੀ ਹੈ। ਇਹ ਚੌਕਿਆਂ ਵਾਲਾ, ਚੌਕਿਆਂ ਵਾਲਾ, ਚੌਕਿਆਂ ਵਾਲਾ, ਚੌਕਿਆਂ ਵਾਲਾ ਕਰਦਾ ਕਮਾਲ। ਅੰਕ ਚੌਕਿਆਂ ਦੀ ਟੀਮ ਦੇ ਸੇ ਜੁੜ ਚੁੱਕਿਆ।
ਉਧਰਲੇ ਪਾਸੇ ਲਵੀ ਕੋਚ ਬਈ ਸਾਡਾ ਕਹਿੰਦੇ ਚੌਂਕਿਆਂ ਵਾਲਾ ਮੁੰਡਾ ਚੌਂਕੇ ਵਾਲਾ ਜਿਹਦਾ ਇੱਕ ਸੌ ਕਿਨੇ ਦਿੱਤਾ ਜਾਵੇਗਾ। ਬਹੁਤ ਬੜਾ ਧੰਨਵਾਦ ਹੈ। ਤਾਂ ਉਸ ਵੇਲੇ ਕਬੱਡੀ ਪੈ ਗਈ ਹੈ ਕਹਿੰਦੇ ਮੈਦਾਨ ਦੇ ਵਿੱਚ। ਉਧਰਲੇ ਪਾਸੇ ਮੁੰਡਾ ਚੌਂਕੇ ਵਾਲਾ ਲੱਤੀ ਲੱਗਿਆ, ਹੋ ਗਈ ਕਮਾਲ, ਲੱਗਦਾ ਜ਼ੋਰ ਹਮੇ ਦੂਰ, ਕੁਝ ਸਮਾਂ ਬੀਤਿਆ ਕਹਿੰਦੇ ਕੁਝ ਬੀਤਣ ਵਾਲਾ ਹੈ। ਸਮਾਂ ਬੜਾ ਬੜਾ ਨੰਬਰ ਜਾਫੀਆਂ ਦਾ।
ਨੰਬਰ ਜਾਫੀਆਂ ਦਾ ਜੱਫੇ ਤੇ ਜੱਫੇ ਥਾਂ ਜੱਫਾ ਲੱਗੀ ਆਉਂਦਾ, ਜੱਫੇ ਤੇ ਜੱਫਾ ਥਾਂ ਜੱਫਾ ਲੱਗੀ ਆਉਂਦਾ, ਰੇਡਾਂ ਵੀ ਪਾਈ ਆਉਂਦਾ। ਜੇ ਰੇਡ ਭੱਜ ਜਾਵੇ ਤਾਂ ਤਾੜੀਆਂ ਪੁੱਚੋ ਵਾਲਿਆਂ ਨੇ ਆਪ ਮਾਰਨੀਆਂ। ਅੱਜ ਪੁੱਚੋ ਕਲਾਂ ਦੀ ਧਰਤੀ ਹੈ, ਜਿਵੇਂ ਕਹਿੰਦੇ ਹੁੰਦੇ ਆ ਵੀ ਪੁੱਚੋ ਕਲਾਂ ਦੀ ਧਰਤੀ ਦਰਸ਼ਕਾਂ ਦੇ ਦਿਲ ਦੀ ਰੀਝ ਪੂਰੀ ਕਰਤੀ। ਕਾਕੇ ਖਹਿਣੇ ਪਟਾਕੇ ਪੈਣੇ ਆ, ਬਜਨੀ ਦੇ ਰਿਕਾਰਡ ਪੁੱਚੋ ਕਲਾਂ ਦੇ ਵਿੱਚ ਟੁੱਟ ਕੇ ਰਹਿਣੇ ਆ, ਟੁੱਟ ਕੇ ਰਹਿਣੇ ਆ। ਕਿ ਮਿਹਨਤਾਂ ਕੀਤੀਆਂ ਮਿਹਨਤਾਂ ਨਹੀਂ ਤਾਂ ਹੀ ਕਿਸੇ ਗੱਲ ਦੀ ਚਿੰਤਾ ਨਹੀਂ। ਸੋਚ ਸਕੇ ਵੱਡੀ ਆ, ਬਾਕੀ ਗੱਲ ਰੱਬ ਤੇ ਛੱਡੀ ਹੈ। ਸਿਮਿਆਂ ਵਾਲਾ ਦਾ ਤਕੜਾ ਜੱਫਾ ਹੈ, ਵੱਡਾ ਅੰਕ ਦੀ ਟੀਮ ਦੇ ਉੱਤੇ ਜੁੜ ਗਿਆ। ਅਗਲੀ ਕਬੱਡੀ ਪੈਂਦੀ ਹੈ, ਸਿਮਿਆਂ ਵਾਲਾ ਗੱਭਰੂ ਆ ਗਿਆ, ਗੱਭਰੂ ਚੱਕ ਲਾ ਮਾਈਕ।
ਲਾਓ ਸਾਹਮਣੇ ਮੁੰਡਾ ਕਹਿੰਦੇ ਲਵੀ ਹੈ, ਅਭੀ ਇਹ ਮੁੰਡਾ ਖੇਡ ਦੇ ਮੈਦਾਨ ਦੇ ਵਿੱਚ ਚੌਕੇ ਪਿੰਡ ਦਾ ਖਿਡਾਰੀ ਦਾ। ਸਾਹਮਣੇ ਕਬੱਡੀ ਮੈਦਾਨ ਦੇ ਵਿੱਚ ਸੇਮਿਆਂ ਵਾਲਾ ਨਾਲ ਹੈ।
ਅਗਲੀਆਂ ਟੀਮਾਂ ਆਓ ਜੀ, ਚੱਕ ਫਤਿਹ ਸਿੰਘ ਵਾਲਾ ਤੇ ਕਾਕੜੋ ਸੁਹਾਰ, ਇਹ ਟੀਮ ਆਓ ਜੀ, ਮੇਰੀ ਬੇਨਤੀ ਹੈ।
ਵੀਰਿਆ ਗੌਰ ਦੇ ਨਾਲ ਚੱਕ ਫਤਿਹ ਸਿੰਘ ਵਾਲਾ ਸ਼ੋਕਾ ਪੁੱਛੋ ਕਲਰ।
ਲਿਖ ਲੈ ਕੇ ਜਰਾ, ਲਿਖ ਲੈ ਕੇ ਜਰਾ। ਦੀਪੂ ਭਰਾ ਸਾਡਾ ਵੀ ਜਲਦੀ ਨਾਲ ਟੀਮ ਨੇ ਤਿਆਰੀ ਫੜ ਲਵੇਗਾ। ਵਾਰੀ ਵਾਰੀ ਦੇ ਨਾਲ ਜਿਹੜੀ ਆਪਾਂ ਬੋਲਣ ਇਸ ਵਾਰ ਪਾਉਣੀ ਹੈ। ਪ੍ਰਸਿੱਧ ਬੁਲਾਰਾ ਸਾਡਾ ਵੀਰ ਹੈ ਦੀਪੂ ਭਰਾ ਸਾਡਾ ਵੀ ਕਹਿੰਦੇ ਅੜਤਾਲੀ ਟੀਮਾਂ ਵੀ ਵਜਨ ਕਰਵਾ ਲਓ ਜੀ। ਕਬੱਡੀ ਅੜਤਾਲੀ ਕਿਲੋ ਆਪੋ ਆਪਣਾ ਵਜਨ ਕਿਨੇ ਜ਼ਰੂਰ ਕਰਵਾ ਲੈਣ।
ਕਬੱਡੀ ਚਾਲੀ ਕਿਲੋ ਦੀਆਂ ਟੀਮਾਂ, ਉਹ ਜਿਨ੍ਹਾਂ ਦੀ ਐਂਟਰੀ ਨਹੀਂ ਹੋਈ ਉਹ ਐਂਟਰੀ ਕਰਵਾ ਲੈਣ, ਜਿਨ੍ਹਾਂ ਦੀ ਐਂਟਰੀ ਹੋ ਗਈ ਆ ਉਹ ਟੀਮ ਆਪਣਾ ਵਜਨ ਕਰਵਾ ਲੈਣ ਜੀ। ਇਹ ਚੌਕਿਆਂ ਦੀ ਟੀਮ ਜਿੱਤ ਗਈ ਮੇਰੇ ਮਿੱਤਰੋ, ਕੱਲਾ ਹੀ ਖੇਡਿਆ ਕੱਲਾ ਹੀ ਜਿੱਤਿਆ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰਦੀ ਹੈ ਯਾਰ ਆਪਾਂ ਇਸ ਮੁੰਡੇ ਦੇ ਨਾਤੇ।
ਹਾਂ ਜ਼ੋਰਦਾਰ
ਵੱਡਾ ਮਾਣ ਕੀਤਾ ਸਾਡੇ ਵੱਡੇ ਵੀਰਾਂ ਨੇ। ਲੈ ਵੀ ਛੋਟਾ, ਲੈ ਸਾਡੇ ਸਰਪੰਚ ਸਾਹਿਬ ਤੋਂ ਆਸ਼ੀਰਵਾਦ। ਆਓ ਜੀ ਟੀਮ ਚੱਕ ਫਤਿਹ ਸਿੰਘ ਵਾਲਾ, ਚੱਕ ਬਖਤੂ ਦੀ ਟੀਮ ਗਰਾਊਂਡ ਦੇ ਵਿੱਚ ਆਵੇ, ਚੱਕ ਬਖਤੂ ਦੀ ਟੀਮ ਗਰਾਊਂਡ ਦੇ ਵਿੱਚ ਆਵੇ ਮੇਰੇ ਵੀਰੋ।
ਬਾਈ ਜੀ ਪੂਰਾ ਜੀ ਮੜਾ ਜਿਹਾ ਪੂਰਾ ਪੂਰਾ ਜੀ।
ਮੇਰਾ ਨਾਮ ਵੀ ਹੈ ਵੀਰੇ।
ਉਧਰ
ਆਓ ਜੀ ਗਰਾਊਂਡ ਦੇ ਵਿੱਚ ਟੀਮਾਂ ਹੈ ਕਾਪਰੋ ਚੱਕ ਫਤਿਹ ਸਿੰਘ ਵਾਲਾ।
ਉਧਰ ਪਾਸੇ ਸਰਦਾਰ ਕਰਨੈਲ ਸਿੰਘ ਜੀ ਸਰਪੰਚ ਸਾਹਿਬ ਬਹੁਤ ਵੱਡਾ ਕਿਨੇ ਧੰਨਵਾਦ ਕਰਾਂਗੇ। ਕਰਨੈਲ ਸਿੰਘ ਜੀ ਸਰਪੰਚ ਸਾਹਿਬ ਫੌਜੀ ਸਾਹਿਬ ਬਹੁਤ ਵੱਡਾ ਕਿਨੇ ਸਰਕਾਰ ਕਰ ਰਹੇ ਹੈ। ਹਾਂਜੀ ਬਾਈ ਜੀ, ਅਰਸ ਕਿਹੜੀਆਂ ਕਿਹੜੀਆਂ ਟੀਮਾਂ ਆਵਾਂ?
ਆਓ ਜੀ ਗਰਾਊਂਡ ਦੇ ਵਿੱਚ ਕਾਪਰੋ ਚੱਕ ਫਤਿਹ ਸਿੰਘ ਵਾਲੇ।
ਹਾਂ ਆਓ ਜੀ ਟੀਮਾਂ, ਬੇਨਤੀ ਹੈ ਜੀ ਦੋਨੋਂ ਟੀਮਾਂ ਚੱਕ ਫਤਿਹ ਸਿੰਘ ਵਾਲਾ ਤੇ ਕਾਕੜੂ ਦੀਆਂ ਟੀਮਾਂ ਦਾ ਮੁਕਾਬਲਾ ਜਿਹੜਾ ਖੇਡ ਗਰਾਊਂਡ ਵਿੱਚ ਖੇਡਿਆ ਜਾ ਰਿਹਾ ਹੈ। ਆਓ ਜੀ ਟੀਮਾਂ, ਮੇਰੀ ਬੇਨਤੀ ਹੈ ਜਲਦੀ ਨਾਲ ਮੈਂ ਜਿਹੜੇ ਖੇਡੇ ਜਾਣੇ ਹੈ। ਕਬੱਡੀ ਪੈਂਤੀ ਕਿਲੋ ਭਾਰ ਦੇ ਕਿੰਨੇ ਮੁਕਾਬਲੇ ਜਿਹੜੇ ਖੇਡੇ ਜਾ ਰਹੇ ਹੈ।
ਚੱਕ ਫਤਿਹ ਸਿੰਘ ਵਾਲੀ ਦੀ ਟੀਮ ਹੈ ਜਿਹੜੀ ਪਿੰਡ ਵਾਲੀ ਸਾਈਡ, ਡੇਰੇ ਵਾਲੀ ਸਾਈਡ ਟੀਮ ਕਾਪੜੋਂ ਦੀ ਹੈਗੀ ਹੈ। ਪਹਿਲੀ ਕਬੱਡੀ ਚੱਕ ਫਤਿਹ ਸਿੰਘ ਵਾਲੀ ਦਾ ਗੱਭਰੂ ਪਾਉਣ ਦੇ ਵਾਸਤੇ ਤਿਆਰ ਬਰ ਤਿਆਰ ਹੈ ਗੱਗੂ ਕਰੀ ਗੱਲ।
ਲਓ ਸਾਹਮਣੇ ਪਹਿਲੀ ਕਬੱਡੀ ਪਾਉਣ ਲਈ ਆ ਖਿਡਾਰੀ ਦਾ ਕਹਿੰਦੇ ਚੱਕ ਫਤਿਹ ਸਿੰਘ ਵਾਲਾ ਪਿੰਡ ਹੈ।
ਸਾਹਮਣੇ ਕਿਨੇ ਕਾਤਰੋਂ ਪਿੰਡਾ ਨੌਜਵਾਨ ਕਿਨੇ ਖਿਡਾਰੀਆਂ ਦਾ ਸਹਾਰ ਦੀ ਕਿਵੇਂ ਗੱਲ ਚੱਲਦੀ ਹੈ, ਹਰਿਆਣੇ ਦੀ ਕਿਵੇਂ ਗੱਲ ਚੱਲਦੀ ਹੈ। ਮੁੰਡੇ ਦੂਰੋਂ ਕਿਵੇਂ ਚੱਲ ਕੇ ਹੋਏ ਹੈ, ਗੁੱਟ ਕਿਨੇ ਫੜ ਗਏ, ਹੋ ਗਈ ਕਮਾਲ। ਨੰਬਰ ਕਿਨੇ ਜਾਫੀਆਂ ਦਾ ਹੈ। ਅਗਲੀ ਕਬੱਡੀ ਕਿਨੇ ਕਾਤਰੇ ਵਾਲਾ ਹੈ, ਨਾਜ਼ਰ ਕਿਨੇ ਬੜਿਆ ਹੋਇਆ ਹੈ, ਸਮੁੰਦਰ ਦਾ ਕੱਦ ਹੈ। ਸਾਹਮਣੇ ਕਿਨੇ ਚੱਕ ਫਤਿਹ ਸਿੰਘ ਪਿੰਡਾ ਖਿਡਾਰੀਆਂ ਦਾ, ਪੱਟਾਂ ਦੇ ਕਿਨੇ ਥਾਪੀਆਂ ਮਾਰਦੇ ਹੈ, ਪੱਟਾਂ ਤੇ ਮਾਰਨ ਕੋਲੀ ਥਾਪੀ। ਇੱਕ ਪਾਸੇ ਰੇਡਰ ਮਿੱਤਰੋ, ਇੱਕ ਪਾਸੇ ਜਾਫੀ, ਜਾਂਦੇ ਸਾਰ ਕਿਨੇ ਟੱਕਰ ਹੋਈ ਹੈ, ਲੱਗਦਾ ਜ਼ੋਰ ਤੇ ਨੰਬਰ ਕਿਨੇ ਕਾਤਰੋ ਦਾ ਮੁੰਡਾ ਆਪਣੀ ਟੀਮ ਲਈ ਕਿਨੇ ਜੋੜ ਗਿਆ।
ਫਤਿਹ ਸਿੰਘ ਵਾਲੇ ਦਾ ਗੱਭਰੂ ਕਬੱਡੀ ਕਬੱਡੀ ਕਰਦਾ ਹੋਇਆ ਅੱਗੇ ਨੂੰ ਵਧਦਾ ਹੋਇਆ। ਕਾਪਰ ਵਾਲਾ ਇੱਕ ਹੈ, ਇਹ ਇਕੱਲੇ ਅੱਟ ਬਥੇਰਾ, ਧੂਈ ਫਿਰੂ ਸਾਰਿਆਂ ਨੂੰ। ਖੇਡ ਖੇਡਾਂ ਵਿੱਚੋਂ ਵੱਡੀ ਜਿਹਨੂੰ ਆਖਦੇ ਕਬੱਡੀ, ਖੇਡ ਲਾ ਕੇ ਜਾਂਦੀ ਖੇਡੀ ਪੂਰੀ ਤਾਣ ਮਿੱਤਰੋ। ਕਬੱਡੀ ਭੰਗੜਾ ਪੰਜਾਬੀਆਂ ਦੀ ਸ਼ਾਨ ਮਿੱਤਰੋ, ਭੰਗੜਾ ਤਗੜਾ ਜੱਫਾ ਹੈ।
ਹਾਂ ਮਿੱਤਰੋ, ਭੰਗੜਾ ਪੰਜਾਬੀ ਦੀ ਸ਼ਾਨ। ਮਿੱਤਰੋ, ਮੇਰੀ ਬੇਨਤੀ ਹੈ ਜੀ, ਜਿੰਨੀਆਂ ਵੀ ਲੜਕੀ ਦੀਆਂ ਟੀਮਾਂ, ਕੁੜੀਆਂ ਟੀਮਾਂ ਐਂਟਰ ਹੋ ਜਾਓ। ਜਿੰਨੀਆਂ ਵੀ ਲੜਕੇ ਦੀਆਂ ਟੀਮਾਂ, ਕੁੜੀਆਂ ਟੀਮਾਂ ਆਪੋ ਆਪਣੀ ਐਂਟਰੀ ਕਿਵੇਂ ਜ਼ਰੂਰ ਜਮ੍ਹਾਂ ਕਰਵਾਉਣੀਆਂ, ਸਾਡੀ ਬੇਨਤੀ ਹੈ। ਜਿੰਨੇ ਵੀ ਕੋਚ ਸਾਹਿਬ ਆਪਣੇ ਟੀਮਾਂ ਲੈ ਕੇ ਆਏ ਹੈ, ਟੀਮਾਂ ਜਲਦੀ ਐਂਟਰ ਹੋ ਜਾਣਗੀਆਂ। ਲਓ ਸਾਹਮਣੇ ਪੈਂਦੀ ਰੇਡ, ਦਸ ਮਿੰਟ ਜਿਹੜੀ ਐਂਟਰ ਹੋਣੀ ਹੈ ਜੀ ਟੀਮਾਂ ਕੁੜੀਆਂ ਦੀ।
ਨਾਲੀ ਫੌਰੇ ਵਾਲੇ ਵੀਰਾਂ ਦਾ ਵੱਡਾ ਧੰਨਵਾਦ ਹੈ। ਮੈਂ ਟੀਮਾਂ ਨੂੰ ਬੇਨਤੀ ਕਰਦਾ, ਪਿਸਟਲ ਪੁੱਛੋ ਬਾਬਾ ਬਸਾਊ ਦਾ ਸਕੋਟ ਫਤਿਹ। ਇਹ ਦੋਨੋਂ ਟੀਮਾਂ, ਇੱਕ ਮਿੰਟ ਦਾ ਸਮਾਂ ਹੈ, ਟੀਮਾਂ ਚੱਲਦੇ ਮੈਚ ਦੇ ਵਿੱਚ ਗਰਾਊਂਡ ਦੇ ਵਿੱਚ ਆ ਜਾਣ। ਜਿਹੜੀ ਪਹਿਲਾਂ ਆਊਗੀ ਟੀਮ ਗਰਾਊਂਡ ਦੇ ਵਿੱਚ, ਐਦਾਂ ਨਹੀਂ, ਟੀਮ ਅਨਾਉਂਸ ਕਰਾਉਣੀ ਚਾਹੀਦੀ ਹੈ। ਟੀਮ ਜਾਂ ਉਹਦੇ ਕੋਲੇ, ਗੱਗੂ ਕੋਲੇ ਜਾਂ ਮੇਰੇ ਕੋਲੇ ਟੀਮ ਅਨਾਉਂਸ ਕਰਾ ਦੇਵੇ ਵੀ ਅਸੀਂ ਆ ਚੁੱਕੇ ਹਾਂ, ਫਿਰ ਟੀਮ ਦਾ ਟਾਸ ਜੇਤੂ ਕਰ ਦਿੱਤਾ ਜਾਵੇਗਾ। ਜਿਹੜੀ ਟੀਮ ਪਹਿਲਾਂ ਗਰਾਊਂਡ ਦੇ ਵਿੱਚ ਆਵੇਗੀ ਉਸ ਦੀ ਚੁਆਇਸ ਹੋਵੇਗੀ ਅਗਲੀ ਕਬੱਡੀ ਪਾਉਣ ਦੇ ਵਾਸਤੇ। ਕਾਪੜ ਵਾਲਾ ਤਿਆਰ ਬਰ ਤਿਆਰ ਹੈ। ਮੈਂ ਟੀਮਾਂ ਨੂੰ ਬੇਨਤੀ ਕਰਦਾ, ਪਿਸਟਲ ਪੁੱਛੋ ਵਰਸ ਜਾਂ ਬਾਬਾ ਬਸਾਊ ਦਾ ਸਕੋਟ ਫੱਟਾ, ਇਹਨਾਂ ਦੋਨਾਂ ਟੀਮਾਂ ਨੂੰ ਦੇਈ ਗੱਗੂ ਸੱਦਾ। ਪਿਸਟਲ ਪੁੱਛੋ, ਬਾਬਾ ਬਸਾਊ ਦਾ ਸਕੋਟ ਫੱਟਾ।
ਹਾਂ, ਮੇਰੀ ਬੇਨਤੀ ਹੈ, ਕੋਟ ਫੱਤਾ ਤੇ ਪੋਟੇ ਭੁੱਜੋ ਦੀਆਂ ਟੀਮਾਂ ਜਲਦੀ ਨਾਲ ਆ ਜਾਣਗੀਆਂ ਗਰਾਊਂਡਾਂ ਵੱਲ। ਬੇਨਤੀ ਹੈ, ਮੁੰਡੇ ਪਿੰਡ ਵਾਲੇ ਤੇ ਨਾਲ ਕੋਟ ਫਤਿਹ ਦੀ ਟੀਮ ਆਵੇ। ਨਾਲ ਸਾਹਮਣੇ ਕਬੱਡੀ ਪਾਉਣ ਲਈ ਖਿਡਾਰੀ ਮੇਰੇ ਮਿੱਤਰੋ ਭਰਿਆ ਹੋਇਆ ਕਿਹੜੇ ਮੈਦਾਨ ਦੇ ਵਿੱਚ। ਆਹ ਸਾਹਮਣੇ ਖਿਡਾਰੀ ਕਿਹੜੇ ਦੋ ਮੇਰੇ ਮਿੱਤਰੋ ਤਿਆਰ ਨੇ। ਕਾਤਰੋ ਪਿੰਡਾਂ ਕਿਹੜੇ ਖਿਡਾਰੀਆਂ ਦਾ, ਪੱਟਾਂ ਦੇ ਕਿਹੜੇ ਥਾਪੀਆਂ ਮਾਰਦੇ ਐ। ਸਾਹਮਣੇ ਚੱਕ ਫਤਿਹ ਸਿੰਘ ਪਿੰਡਾਂ ਦਾ ਜਿਹੜੇ ਖਿਡਾਰੀਆਂ ਦਾ, ਆਹ ਸਾਹਮਣੇ ਲੱਗ ਰਿਹਾ ਜ਼ੋਰ। ਉਧਰ ਪਾਸੇ ਕਿਹੜਾ ਖਿਡਾਰੀ ਕਿਹੜੇ ਬੱਲੇ ਬੱਲੇ ਕਰਵਾਵੇਗਾ। ਇੱਕ ਦੇ ਨਾਲ ਕਿਹੜੇ ਟੱਕਰ ਹੋ ਗਈ ਹੈ।